ਦਵਾਰਕਾ ਭਾਰਤੀ ਪਿਛਲੇ ਕਈ ਦਹਾਕਿਆਂ ਤੋਂ ਮੋਚੀ ਦਾ ਕੰਮ ਕਰਦੇ ਨੇ, ਪਰ ਇਹਨਾਂ ਨੂੰ ਪੜ੍ਹਨ ਅਤੇ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਇਹਨਾਂ ਨੇ ਆਪਦੇ ਹੱਥੀਂ ਕਈ ਕਿਤਾਬਾਂ ਲਿਖੀਆਂ ਨੇ। IGNOU ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਮੋਚੀ ਦਾ ਕੰਮ ਕਰਨ ਵਾਲੇ ਦਵਾਰਕਾ ਭਾਰਤੀ ਦਾ ਏਡੇ ਵੱਡੇ ਪੱਧਰ ਦੇ ਉੱਪਰ ਪੋਇਟ ਨੂੰ ਛਪਣਾ ਜਾਂ ਉਸ SYLLABUS ਦੇ ਵਿੱਚ ਜਾਣਾ ਬਹੁਤ ਵੱਡੀ ਅਤੇ ਮਾਣ ਵਾਲੀ ਗੱਲ ਹੈ।
ਮੇਰੀ ਜਿਹੜੀ ਕਵਿਤਾ ਇੱਕ ਸਿਲੈਕਟ ਹੋਈ ਸੀ ਐਮ ਏ ਦੀ ਕਲਾਸਿਸ ਵਾਸਤੇ, ਐਮ ਏ ਦੀ ਕਲਾਸਿਸ ਅਤੇ ਹਿੰਦੀ, ਜਿਹੜੇ ਬੱਚੇ ਹਿੰਦੀ ਪੜ੍ਹਦੇ ਆ ਐਮ ਏ, ਉਹਦੇ 'ਤੇ ਸਿਲੈਕਟ ਹੋਈ ਸੀ।
ਹੂੰ।
ਅਤੇ ਉਹ ਕਵਿਤਾ ਸੀ, ਉਹ ਕਵਿਤਾ ਦਾ ਨਾਂ ਸੀ, ਹਿੰਦੀ 'ਚ ਕਵਿਤਾ ਹੈ, ਉਹਦਾ ਨਾਂ ਸੀ ਆਜ ਕਾ ਏਕਲਵਯ।
ਆਜ ਕਾ ਏਕਲਵਯ।
ਜੀ, ਆਜ ਕਾ ਏਕਲਵਯ। ਅਤੇ ਉਹ ਉਹਦੇ ਪਿੱਛੇ ਇੱਕ ਲੌਜਿਕ ਸੀ ਇਸ ਕਵਿਤਾ ਦੇ ਪਿੱਛੇ।
ਹੂੰ।
ਉਹਨੇ ਕਿਹਾ ਮੇਰੇ ਗੁਰੂ ਤੁਸੀਂ ਆ। ਕਹਿੰਦੇ ਮੈਂ ਤਾਂ ਬੇਟੇ ਤੈਨੂੰ ਸਿਖਾਇਆ ਨਹੀਂ। ਕਹਿੰਦੇ ਤੁਸੀਂ ਨਹੀਂ ਸਿਖਾਇਆ, ਪਰ ਮੈਂ ਤੁਹਾਡਾ ਨਾਂ ਲੈ ਕੇ, ਤੁਹਾਨੂੰ ਦੇਖ ਕੇ, ਮੈਂ ਮਨ 'ਚ ਧਾਰ ਕੇ ਤੁਹਾਨੂੰ ਗੁਰੂ ਤੋਂ ਮੈਂ ਸਿੱਖ ਲਿਆ।
ਹੂੰ। ਹੂੰ।
ਅੱਜ ਦਾ
ਹੂੰ।
ਦਰੋਣਾਚਾਰਿਆ ਅੱਜ ਦੇ ਏਕਲਵਯ ਕੋਲੋਂ ਅੰਗੂਠਾ ਮੰਗੇਗਾ ਤਾਂ ਉਹ ਅੰਗੂਠਾ ਦੇਗਾ ਨਹੀਂ, ਸਿਰਫ ਦਿਖਾਏਗਾ।
ਹੂੰ। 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 ਦਿਖਾਏਗਾ।
ਉਹ ਇਹ ਹੈ ਕਵਿਤਾ ਦਾ ਜਿਹੜਾ ਮੂਲ ਮੰਤਰ। ਹਮੇਸ਼ਾ ਜਿਹੜੀ ਮੇਰੀ ਇੱਛਾ ਜਾਂ ਲਲਕ ਕਹਿੰਦੇ ਆਪਾਂ ਨੂੰ ਹਿੰਦੀ 'ਚ, ਪੰਜਾਬੀ 'ਚ, ਉਹ ਰਹੀ ਆ ਪੜ੍ਹਨ, ਕਿਤਾਬਾਂ ਪੜ੍ਹਨੇ ਦੀ, ਚਾਹੇ ਮੇਰੀ ਉਹ ਕਿਤਾਬ SYLLABUS ਦੀ ਹੈ, ਚਾਹੇ ਬਾਹਰੀ ਕਿਤਾਬਾਂ, ਉਹ ਮੈਂ ਜਿਹੜੀਆਂ ਉਹ ਆਪਣੀਆਂ ਕਿਤਾਬਾਂ SYLLABUS ਦੇ ਬਾਅਦ ਵੀ ਜਿਹੜੀਆਂ ਕਿਤਾਬਾਂ ਜੋ ਵੀ ਮੈਨੂੰ ਮਿਲਦਾ ਸੀ ਮੈਂ ਉਹ ਪੜ੍ਹਦਾ, ਚਾਹੇ ਹਿੰਦੀ ਹੋਵੇ ਚਾਹੇ ਪੰਜਾਬੀ।
ਹੂੰ। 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 ਉਹ ਦੇਖ ਰਿਹਾ ਵੈਸੇ ਤਾਂ ਕਈ ਸਨਮਾਨ ਵੀ ਜਿਹੜੇ ਆ ਤੁਹਾਨੂੰ ਮਿਲੇ ਨੇ ਜੀ।
ਹਾਂਜੀ ਹਾਂਜੀ, ਸਨਮਾਨ, ਹਾਂਜੀ, ਸਨਮਾਨ ਵਗੈਰਾ ਕਾਫੀ ਆਉਂਦੇ ਰਹਿੰਦੇ ਆ ਜੀ। ਅਤੇ ਅਸੀਂ ਬੰਦੇ ਦਾ ਅੰਦਾਜ਼ਾ ਉਹਦੇ ਕੰਮ ਤੋਂ ਲਾਉਂਦੇ ਹਾਂ।
ਆ ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ, ਬਿਲਕੁਲ ਠੀਕ ਹੈ।
ਜਿਸ ਵੇਲੇ ਜਿਸ ਵੇਲੇ ਤੁਹਾਨੂੰ ਕੋਈ ਇਹ ਪੁੱਛਦਾ ਵੀ ਤੁਸੀਂ ਕੀ ਕਰਦੇ ਹੋ, ਤਾਂ ਉਹ ਤੁਹਾਡੀ ਇਹ ਪੂਰਾ ਜਿਹੜਾ ਪਰਸਨੈਲਿਟੀ ਆ, ਤੁਹਾਡਾ ਵਿਅਕਤੀਤਵ ਜਿਹੜਾ ਹੈ ਨਾ, ਉਹਨੂੰ ਤੋਲਣਾ ਚਾਹੁੰਦਾ।
ਹੂੰ। ਹੂੰ। ਸਹੀ ਗੱਲ ਹੈ ਤੁਹਾਡੀ।
ਉਹ ਤੋਲਣਾ ਚਾਹੁੰਦਾ ਵੀ ਇਹ ਬੰਦਾ ਜਿਹੜਾ ਕੰਮ ਕਰਦਾ ਹੋਏਗਾ ਤੇ ਉਸੇ ਤਰ੍ਹਾਂ ਦਾ ਹੀ ਹੋਏ। ਤੁਸੀਂ ਬਾ
ਤੁਸੀਂ ਮਹਿਸੂਸ ਕਰਦੇ ਹੋ ਹੈਗੀ ਹੈ ਅਜੇ ਵੀ ਮਾਨਸਿਕਤਾ ਇਹ ਵਾਲੀ?
ਹਾਂਜੀ, ਬਿਲਕੁਲ ਬਿਲਕੁਲ, ਸੌ ਪਰਸੈਂਟ ਹੈਗੀ ਹੈ ਕਿ ਨਹੀਂ, ਸੌ ਪਰਸੈਂਟ ਮਾਨਸਿਕਤਾ ਹੈਗੀ ਹੈ। ਅਜੇ ਵੀ ਸਾਨੂੰ ਇਸੇ ਕੰਮ ਤੋਂ ਤੋਲਦੇ ਆ ਵੀ ਇਹ ਬੰਦਾ ਕੀ ਕਰ ਰਿਹਾ, ਜੇ ਅੱਛੀ ਪਦਵੀ 'ਤੇ ਆ, ਅੱਛਾ ਕੰਮ ਕਰ ਰਿਹਾ।
ਅੱਛਾ ਜੀ। ਹੂੰ।
ਜੇਕਰ ਤੁਸੀਂ ਦੇਖੋਗੇ ਬਾਹਰਲੇ ਮੁਲਕਾਂ ਦੀ ਕਿਸੇ ਵੀ ਕਲਚਰ ਵਿੱਚ ਇਹ ਕਮੀ ਤੁਹਾਨੂੰ ਨਜ਼ਰ ਨਹੀਂ ਆਏਗੀ।
ਦਵਾਰਕਾ ਭਾਰਤੀ ਪਿਛਲੇ ਕਈ ਦਹਾਕਿਆਂ ਤੋਂ ਮੋਚੀ ਦਾ ਕੰਮ ਕਰਦੇ ਨੇ, ਪਰ ਇਹਨਾਂ ਨੂੰ ਪੜ੍ਹਨ ਅਤੇ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਇਹਨਾਂ ਨੇ ਆਪਦੇ ਹੱਥੀਂ ਕਈ ਕਿਤਾਬਾਂ ਲਿਖੀਆਂ ਨੇ ਤੇ ਹਾਲ ਹੀ ਦੇ ਵਿੱਚ IGNOU ਦੇ ਵਿੱਚ ਇਹਨਾਂ ਦੀ ਪੋਇਟ ਇਹਨਾਂ ਇੱਕ SYLLABUS ਦਾ ਹਿੱਸਾ ਬਣੀ ਹੈ। ਉਹ SYLLABUS ਕਿਹੜਾ ਆ, ਸਾਰੀ ਗੱਲਬਾਤ ਕਰਦੇ ਹਾਂ। IGNOU ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਮੋਚੀ ਦਾ ਕੰਮ ਕਰਨ ਵਾਲੇ ਦਵਾਰਕਾ ਭਾਰਤੀ ਦਾ ਏਡੇ ਵੱਡੇ ਪੱਧਰ ਦੇ ਉੱਪਰ ਪੋਇਟ ਨੂੰ ਛਪਣਾ ਜਾਂ ਉਸ SYLLABUS ਦੇ ਵਿੱਚ ਜਾਣਾ ਬਹੁਤ ਵੱਡੀ ਅਤੇ ਮਾਣ ਵਾਲੀ ਗੱਲ ਹੈ ਕਿ ਨਹੀਂ ਤੇ ਅੱਜ ਕੱਲ੍ਹ ਨੌਜਵਾਨ ਬਹੁਤ ਪੜ੍ਹਾਈ ਪੱਖੋਂ ਬਹੁਤ ਜ਼ਿਆਦਾ ਦੂਰ ਹੁੰਦੇ ਜਾ ਰਹੇ ਨੇ, ਪਰ ਇਸ ਉਮਰ ਦੇ ਵਿੱਚ ਆ ਕੇ ਵੀ ਇਹਨਾਂ ਨੂੰ ਪੜ੍ਹਨ ਤੇ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਦਵਾਰਕਾ ਭਾਰਤੀ ਜੀ, ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ।
ਬਸ ਸ਼ੁਕਰੀਆ ਜੀ।
IGNOU ਦੇ ਵਿੱਚ ਕਦੋਂ ਤੇ ਕਿਹੜੀ ਪੋਇਟ ਤੁਹਾਡੀ ਜਿਹੜੀ ਛਪੀ ਹੈ ਤੇ ਕਿਹੜੇ SYLLABUS ਦੇ ਵਿੱਚ ਛਪੀ ਹੈ?
ਉਹ ਇਸ ਤਰ੍ਹਾਂ ਹੈਗੀ ਕਿ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ, ਜਿਹਦਾ ਸ਼ਾਰਟ ਨਾਂ IGNOU ਕਹਿੰਦੇ ਆ, ਉਹਦੇ ਵਿੱਚ ਮੇਰੀ ਅੱਜ ਤੋਂ ਕੋਈ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਮੇਰੀ ਜਿਹੜੀ ਕਵਿਤਾ ਇੱਕ ਸਿਲੈਕਟ ਹੋਈ ਸੀ ਐਮ ਏ ਦੀ ਕਲਾਸਿਸ ਵਾਸਤੇ।
ਹੂੰ ਹੂੰ
ਐਮ ਏ ਦੀ ਕਲਾਸਿਸ ਅਤੇ ਹਿੰਦੀ, ਜਿਹੜੇ ਬੱਚੇ ਹਿੰਦੀ ਪੜ੍ਹਦੇ ਆ ਐਮ ਏ, ਉਹਦੇ 'ਤੇ ਸਿਲੈਕਟ ਹੋਈ ਸੀ। ਅਤੇ ਉਹ ਕਵਿਤਾ ਸੀ, ਉਹ ਕਵਿਤਾ ਦਾ ਨਾਂ ਸੀ, ਹਿੰਦੀ 'ਚ ਕਵਿਤਾ ਹੈ, ਉਹਦਾ ਨਾਂ ਸੀ ਆਜ ਕਾ ਏਕਲਵਯ।
ਆਜ ਕਾ ਏਕਲਵਯ।
ਜੀ, ਆਜ ਕਾ ਏਕਲਵਯ। ਅਤੇ ਉਹ ਉਹਦੇ ਪਿੱਛੇ ਇੱਕ ਲੋਜਿਕ ਸੀ ਉਸ ਕਵਿਤਾ ਦੇ ਪਿੱਛੇ, ਜਿਹਦੇ ਕਰਕੇ ਉਹ ਸਿਲੈਕਟ ਹੋ ਗਿਆ SYLLABUS ਵਿੱਚ। ਲੋਜਿਕ ਇਹ ਸੀ ਵੀ ਮਹਾਭਾਰਤ ਦੇ ਵਿੱਚ ਕਥਾ ਆਉਂਦੀ ਆ, ਉਹ ਉਸ ਕਥਾ ਦੇ ਵਿੱਚ ਇੱਕ ਦਰੋਣਾਚਾਰਿਆ ਭੀਲਾਂ ਦਾ ਲੜਕਾ,
ਹੂੰ
ਅਤੇ ਉਹ ਧਨੁਸ਼ ਚਲਾਉਣਾ ਜਿਹੜਾ ਉਹ
ਹੂੰ
ਸਿੱਖਦਾ,
ਹੂੰ
ਅਤੇ ਉਹਨੂੰ ਦੇਖ ਕੇ ਜਿਹੜੇ ਪਾਂਡਵਾਂ ਦੇ
ਹੂੰ
ਪਾਂਡਵ ਜਿਹੜੇ ਪਾਂਡਵ ਸੀ, ਪਾਂਡਵਾਂ ਦਾ ਗੁਰੂ ਜਿਹੜਾ ਦਰੋਣਾਚਾਰਿਆ, ਉਹਨੇ ਦੇਖ ਲਿਆ ਵੀ ਇਹ ਜਿਹੜਾ ਲੜਕਾ, ਇਹ ਭੀਲਾਂ ਦਾ ਲੜਕਾ, ਜੰਗਲ 'ਚ ਰਹਿੰਦੇ ਆ, ਅਤੇ ਇਹ ਜਿਹੜੇ ਮੇਰੇ ਸਿਖਾਏ ਬੱਚੇ ਆ, ਅਰਜਨ ਹੈ, ਕਰਨ ਹੈ, ਹੋਰ ਜਿਹੜੇ ਪੰਜੇ ਪਾਂਡਵ ਅਤੇ ਨਾਲੇ ਕੌਰਵ, ਅਤੇ ਇਹਨਾਂ ਤੋਂ ਕਾਫੀ ਅੱਗੇ ਜਾ ਰਿਹਾ।
ਜੀ ਜੀ ਹੂੰ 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 ਹੂੰ
ਅਤੇ ਉਹ ਉਹਦੇ ਮਨ 'ਚ ਇਹ ਇੱਕ ਇੱਕ ਵਿਚਾਰ ਆ ਗਿਆ ਕਿ ਜਿਹੜੇ ਬੱਚੇ ਮੇਰੇ ਪੜ੍ਹਾਏ ਆ ਉਹ ਪਿੱਛੇ ਆ, ਲੇਕਿਨ ਜਿਹੜੇ ਇੱਕ ਬੱਚਾ ਜੰਗਲ 'ਚ ਰਹਿੰਦਾ, ਭੀਲਾਂ ਦਾ ਲੜਕਾ, ਗਰੀਬਾਂ ਦਾ ਬੱਚਾ, ਉਹ ਮੇਰੇ ਤੋਂ ਅੱਗੇ ਜਾ ਰਿਹਾ, ਉਹ ਇਹਨਾਂ ਤੋਂ ਅੱਗੇ ਜਾ ਰਿਹਾ, ਅਤੇ ਇਹ ਤਾਂ ਬੜੀ ਮੁਸ਼ਕਿਲ ਹੋ ਜਾਣੀ, ਮੇਰਾ ਨਾਮ ਬਦਨਾਮ ਹੋਏਗਾ।
ਹੂੰ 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 ਹੂੰ
ਤਾਂ ਫਿਰ ਉਹਨੇ ਜਿਸ ਤਰ੍ਹਾਂ ਕਥਾ ਆਉਂਦੀ ਹੈ, ਉਸ ਕਥਾ ਦੇ ਮੁਤਾਬਕ ਉਹਨੇ ਉਹਦਾ ਜਿਹੜਾ ਭੀਲਾਂ ਦਾ ਲੜਕਾ ਸੀ, ਏਕਲਵਯ ਨਾਂ ਸੀ ਉਹਦਾ, ਉਹਨੇ ਉਹਦਾ ਅੰਗੂਠਾ ਮੰਗ ਲਿਆ।
ਹੂੰ ਜੀ, ਹੂੰ
ਉਹਨੇ ਪੁੱਛਿਆ ਵੀ ਕਿ ਤੇਰਾ ਗੁਰੂ ਕੌਣ ਆ?
ਹੂੰ
ਉਹਨੇ ਕਿਹਾ ਮੇਰੇ ਗੁਰੂ ਤੁਸੀਂ ਆ। ਕਹਿੰਦੇ ਮੈਂ ਤਾਂ ਬੇਟੇ ਤੈਨੂੰ ਸਿਖਾਇਆ ਨਹੀਂ। ਕਹਿੰਦੇ ਤੁਸੀਂ ਨਹੀਂ ਸਿਖਾਇਆ, ਪਰ ਮੈਂ ਤੁਹਾਡਾ ਨਾਂ ਲੈ ਕੇ, ਤੁਹਾਨੂੰ ਦੇਖ ਕੇ, ਮੈਂ ਮਨ 'ਚ ਧਾਰ ਕੇ ਤੁਹਾਨੂੰ ਗੁਰੂ ਤੋਂ ਮੈਂ ਸਿੱਖ ਲਿਆ।
ਹੂੰ ਹੂੰ
ਅੱਛਾ, ਕਹਿੰਦੇ ਬਸ ਇੱਦਾਂ ਕਰ ਫਿਰ ਵੀ ਤੂੰ ਮੈਨੂੰ ਦਕਸ਼ਨਾ ਦੇ ਆਪਣੀ।
ਹੂੰ
ਅਤੇ ਉਹਨੇ ਕਿਹਾ ਠੀਕ ਆ, ਜੋ ਤੁਸੀਂ ਚਾਹੋ ਦੱਸੋ ਕੀ ਚਾਹੁੰਦੇ ਹੋ, ਅਤੇ ਮੈਂ ਤਾਂ ਗਰੀਬ ਜਿਹਾ ਬੰਦਾ, ਮੈਂ ਤੁਹਾਨੂੰ ਕੀ ਦੇ ਸਕਦਾ।
ਹੂੰ ਹੂੰ
ਫਿਰ ਉਹਨੇ ਕਿਹਾ ਵੀ ਇਸ ਤਰ੍ਹਾਂ ਹੈ ਵੀ ਤੁਸੀਂ ਜਿਹੜਾ ਤੇਰਾ ਅੰਗੂਠਾ ਹੈ ਨਾ ਸੱਜੇ ਹੱਥ ਦਾ, ਔਰ ਸੱਜੇ ਹੱਥ ਦੇ ਨਾਲ ਜਿਹੜਾ ਧਨੁਸ਼ ਦੇ ਅਸੀਂ ਤੀਰ ਖਿੱਚਦੇ ਆ, ਉਹ ਡੋਰੀ ਖਿੱਚਦੇ ਆ ਧਨੁਸ਼ ਦੀ, ਅਤੇ ਉਹ ਫਿਰ ਜੇ ਬਗੈਰ ਅੰਗੂਠੇ ਤੋਂ ਉਹ ਨਹੀਂ ਖਿੱਚੀ ਜਾ ਸਕਦੀ।
ਜੀ, ਹੂੰ ਹੂੰ ਪਕੜ ਨਹੀਂ ਬਣਦੀ।
ਹਾਂ, ਪਕੜ ਨਹੀਂ ਬਣਦੀ।
ਹੂੰ
ਅਤੇ ਉਹ ਫਿਰ ਉਹ ਉਹਦੇ ਮਨ 'ਚ ਸੀਗਾ ਵੀ ਇਹ ਇਹ ਬੰਦਾ ਜਿਹੜਾ ਹੈ ਇੰਨਾ ਕਾਰੀਗਰ ਆ, ਇਹਦੀ ਕਾਰਾਗਰੀ ਇਹਦੀ ਖਤਮ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜਾ ਮੇਰੇ ਜਿਹੜੇ ਸਿਖਾਏ ਬੱਚੇ ਆ ਉਹਨਾਂ ਤੋਂ ਅੱਗੇ ਨਾ ਜਾਵੇ।
ਹੂੰ ਹੂੰ
ਉਹਨੇ ਫਿਰ ਜਦੋਂ ਸਾਡੇ ਮੁਲਕ 'ਚ ਹੈ ਹੀ ਆ ਮਾਹੌਲ, ਅਸੀਂ ਗੁਰੂ ਨੂੰ ਸਰਬਸ਼੍ਰੇਸ਼ਟ ਮੰਨਦੇ ਹਾਂ, ਅਤੇ ਉਹਨੇ ਨਾ ਉਹ ਜਿਹੜਾ ਚਾਕੂ ਚੱਕਿਆ, ਅੰਗੂਠਾ ਕੱਟ ਕੇ ਦੇ ਦਿੱਤਾ।
ਹੂੰ ਹੂੰ
ਅਤੇ ਉਹ 'ਤੇ ਆਧਾਰਿਤ ਮੇਰੀ ਕਵਿਤਾ ਸੀ ਕਿ ਜੇ ਅੱਜ ਦਾ
ਹੂੰ
ਦਰੋਣਾਚਾਰਿਆ ਅੱਜ ਦੇ ਏਕਲੱਵਿਆ ਕੋਲੋਂ ਅੰਗੂਠਾ ਮੰਗੇਗਾ ਤਾਂ ਉਹ ਅੰਗੂਠਾ ਦੇਗਾ ਨਹੀਂ, ਸਿਰਫ ਦਿਖਾਏਗਾ।
ਹੂੰ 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 ਦਿਖਾਏਗਾ।
ਉਹ ਇਹ ਹੈ ਕਵਿਤਾ ਦਾ ਜਿਹੜਾ ਮੂਲ ਮੰਤਰ ਆ ਵੀ ਕਿਸੇ ਵੀ ਦੀ ਲੁੱਟ ਖਸੁੱਟ ਨਹੀਂ ਹੋ ਸਕਦੀ ਅੱਜ ਦੇ ਜ਼ਮਾਨੇ 'ਚ, ਔਰ ਨਾ ਹੋਣੀ ਚਾਹੀਦੀ ਹੈ।
ਹੂੰ ਹਾਂਜੀ। ਹੂੰ
ਤੇ ਇਸੇ ਕਰਕੇ ਫਿਰ ਉਹ ਇਸ ਭਾਵ ਨੂੰ ਲੈ ਕੇ ਉਹ ਜਿਹੜੀ ਕਵਿਤਾ ਸੀ ਉਹ ਉਸ ਦਲਿਤ ਸਾਹਿਤ ਜਿਹੜਾ ਹਿੰਦੀ ਦਾ ਐਮ ਏ ਦੀ ਕਲਾਸਾਂ ਵਾਸਤੇ, ਉਹਦੇ ਵਿੱਚ ਮੇਰੀ ਕਵਿਤਾ ਜੋ SYLLABUS ਵਿੱਚ ਹੈ ਉਹ ਸਿਲੈਕਟ ਹੋਈ ਸੀ ਇਸ।
ਹੂੰ ਇਹ ਉੱਨੀ ਸੌ ਪਚਾਨਵੇਂ ਛਿਆਨਵੇਂ ਚ ਹੋ ਗਈ ਸੀਗੀ ਸਿਲੈਕਟ?
ਹਾਂਜੀ ਹਾਂਜੀ ਜੀ।
ਤੇ ਛਪੀ ਕਦੋਂ ਫਿਰ?
ਛਪੀ ਤਾਂ ਮੇਰੀ ਪਹਿਲਾਂ ਦੀ ਸੀ ਨਾ।
ਅੱਛਾ ਜੀ, ਸਿਲੈਕਟ।
ਐਕਚੁਅਲੀ ਮੈਂ ਪੰਜਾਬੀ 'ਚ ਲਿਖੀ ਸੀ, ਪੰਜਾਬੀ 'ਚ ਬਾਅਦ ਫਿਰ ਹਿੰਦੀ ਕੀਤੀ ਉਹਦੀ, ਉਹ ਹਿੰਦੀ 'ਚ ਇਹ ਕਾਫੀ ਪਾਪੂਲਰ ਹੋ ਗਈ, ਅਤੇ ਉਹਨਾਂ ਨੇ ਫਿਰ ਉਹ ਉਹ ਉਹਨਾਂ ਨੇ ਫਿਰ ਇੱਕ ਮੰਗਵਾਈ ਆ, ਮੰਗਵਾ ਕੇ ਤਾਂ ਉਹਨੇ ਆਪਣੇ SYLLABUS ਵਿੱਚ ਸੈੱਟ ਕਰ ਲਈ।
ਹੂੰ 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 ਤੇ ਇਹ ਫਿਰ ਤੁਸੀਂ ਮੋਚੀ ਦਾ ਕੰਮ ਕਰਦੇ ਹੋ, ਨਾਲ ਫਿਰ ਪੜ੍ਹਨ ਲਿਖਣ ਦਾ ਸ਼ੌਂਕ ਹੈ ਤੁਹਾਨੂੰ?
ਹਾਂਜੀ ਹਾਂਜੀ, ਪੜ੍ਹਨ ਤੋਂ ਮੇਰਾ ਬਚਪਨ ਦਾ ਸ਼ੌਕ ਆ। ਬਚਪਨ ਤੋਂ ਸ਼ੌਕ ਮੇਰਾ ਇੱਦਾਂ ਹੈ ਜਿਸ ਤਰ੍ਹਾਂ ਕਿਸੇ ਜਿਹੜੇ ਅੱਜ ਦੇ ਬੱਚੇ ਤਾਂ ਖੈਰ ਮੋਬਾਈਲ ਵਗੈਰਾ ਦੇਖਦੇ ਆ, ਪਰ ਸਾਡੇ ਜ਼ਮਾਨੇ 'ਚ ਮੋਬਾਈਲ ਵਗੈਰਾ ਨਹੀਂ ਸੀ ਹੁੰਦੇ।
ਹਾਂ,
ਤਾਂ ਮੇਰੇ ਇੱਕ ਹਮੇਸ਼ਾ ਜਿਹੜੀ ਮੇਰੀ ਇੱਛਾ ਜਾਂ ਲਲਕ ਕਹਿੰਦੇ ਆਪਾਂ ਨੂੰ ਹਿੰਦੀ 'ਚ, ਪੰਜਾਬੀ 'ਚ, ਉਹ ਰਹੀ ਆ ਪੜ੍ਹਨ ਕਿਤਾਬਾਂ ਪੜ੍ਹਨੇ ਦੀ।
ਹੂੰ ਹੂੰ
ਚਾਹੇ ਮੇਰੀ ਉਹ ਕਿਤਾਬ SYLLABUS ਦੀ ਹੈ, ਚਾਹੇ ਬਾਹਰੀ ਕਿਤਾਬਾਂ, ਉਹ ਮੈਂ ਜਿਹੜੀਆਂ ਉਹ ਆਪਣੀਆਂ ਕਿਤਾਬਾਂ SYLLABUS ਦੇ ਬਾਅਦ ਵੀ ਜਿਹੜੀਆਂ ਕਿਤਾਬਾਂ ਜੋ ਵੀ ਮੈਨੂੰ ਮਿਲਦਾ ਸੀ ਮੈਂ ਉਹ ਪੜ੍ਹਦਾ, ਚਾਹੇ ਹਿੰਦੀ ਹੋਵੇ ਚਾਹੇ ਪੰਜਾਬੀ ਹੋਵੇ।
ਹੂੰ ਉਂਝ ਤੁਸੀਂ ਕਿੰਨਾ ਪੜ੍ਹੇ? ਥੋੜ੍ਹਾ ਪੜ੍ਹੇ ਹੋ ਉੱਦਾਂ ਤਾਂ ਮੈਂ।
ਹਾਂਜੀ ਹਾਂਜੀ, ਮੈਂ ਉਹਨਾਂ ਦਿਨਾਂ 'ਚ ਮੈਂ ਮੈਟ੍ਰਿਕ ਹਾਂ।
ਦਸ ਦਸਵੀਂ ਕੀਤੀ ਹੈ ਤੁਸੀਂ, ਤੇ ਅੱਗੇ ਸਬੱਬ ਨਹੀਂ ਬਣਿਆ ਫਿਰ ਪੜ੍ਹਨ ਦਾ?
ਹਾਂਜੀ, ਮੈਟ੍ਰਿਕ। ਹਾਂ, ਬਸ ਫਿਰ ਘਰੇਲੂ ਹਾਲਾਤ ਕੁਛ ਇਸ ਤਰ੍ਹਾਂ ਦੇ ਸੀ, ਇਹ ਕਾਲਜ ਵਿੱਚ ਦਾਖਲ ਹੋਣਾ ਸੀ, ਪਰ ਕੁਛ ਫੀਸ ਫੂਸ ਦਾ ਚੱਕਰ ਸੀ, ਕੁਛ ਘਰੇਲੂ ਹਾਲਾਤ ਸੀ ਇੱਦਾਂ ਦੇ, ਅਤੇ ਮੈਂ ਫਿਰ ਅੱਗੇ ਜਿਹੜੇ ਪੜ੍ਹਾਈ ਆ ਉਹਦੇ ਵਾਸਤੇ ਨਹੀਂ ਅੱਗੇ ਜਾ ਸਕਿਆ।
ਹੂੰ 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 ਤੇ ਕਿੰਨੀਆਂ ਕਿਤਾਬਾਂ ਲਿਖਤੀਆਂ ਜੀ ਹੁਣ ਤੱਕ ਤੁਸੀਂ?
ਆ ਮੇਰੀਆਂ ਕੁੱਲ ਮਿਲਾ ਕੇ ਕੁਛ ਅਨੁਵਾਦਿਤ ਹੈ, ਕੁਛ ਆਪਣੇ ਲਿਖੀਆਂ, ਕੁਛ ਮੇਰੀ ਆਟੋਬਾਇਓਗ੍ਰਾਫੀ ਹੈ, ਅਤੇ ਉਹ ਮੇਰੀਆਂ ਬਾਰਾਂ ਤੇਰਾਂ ਜਿਹੜੀਆਂ ਪੁਸਤਕਾਂ ਮੇਰੀਆਂ ਹਿੰਦੀ ਔਰ ਪੰਜਾਬੀ ਦੇ ਵਿੱਚ, ਦੋਨੇ ਭਾਸ਼ਾ ਦੇ ਵਿੱਚ ਹਾਂ ਹੈਗੀਆਂ, ਚੱਲ ਰਹੀਆਂ।
ਜੀ ਜੀ। ਹੂੰ ਤਾਂ ਮੈਂ ਦੇਖ ਰਿਹਾ ਵੈਸੇ ਤਾਂ ਕਈ ਸਨਮਾਨ ਵੀ ਜਿਹੜੇ ਆ ਤੁਹਾਨੂੰ ਮਿਲੇ ਨੇ ਜੀ।
ਹਾਂਜੀ ਹਾਂਜੀ, ਸਨਮਾਨ, ਹਾਂਜੀ, ਸਨਮਾਨ ਵਗੈਰਾ ਕਾਫੀ ਆਉਂਦੇ ਰਹਿੰਦੇ ਆ ਜੀ ਸਾਡੇ ਕਈ ਸੱਜਣ ਮਿੱਤਰ।
ਹੂੰ
ਹਾਂਜੀ, ਅਤੇ
ਤਾਂ ਕਦੀ ਕਿਸੇ ਯੂਨੀਵਰਸਿਟੀ ਨੇ ਕਿਸੇ ਨੇ ਕਦੀ ਗੈਸਟ ਆਫ ਆਨਰ ਦੇ ਲਈ ਬੁਲਾਇਆ ਹੋਵੇ ਜਾਂ ਕਦੀ ਉੱਥੇ ਗਏ ਹੋਵੋ?
ਹਾਂ, ਅਸੀਂ ਮੈਂ ਜੇ ਐਨ ਯੂ 'ਚ ਵੀ ਜਾਏ ਆਪਾਂ।
ਅੱਛਾ ਜੀ।
ਹਾਂ, ਅਤੇ ਉਹਦੇ ਵਿੱਚ ਸਾਡਾ ਇੱਕ ਕਵਿਤਾ ਦੇ ਵਾਸਤੇ ਬੁਲਾਇਆ ਗਿਆ ਸੀ ਮੈਨੂੰ।
ਹੂੰ।
ਹਾਂਜੀ, ਉੱਥੇ ਮੈਂ ਉੱਥੇ ਆਪਣੀ ਕਵਿਤਾ, ਕੁਛ ਕਵਿਤਾਵਾਂ ਜਿਹੜੀਆਂ ਮੇਰੀਆਂ ਉਹ ਮੈਂ ਹਿੰਦੀ 'ਚੋਂ ਉੱਥੇ ਪੜ੍ਹੀਆਂ ਸੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ।
ਹੂੰ। ਹਾਂਜੀ।
ਹਾਂ, ਬਾਕੀ ਸੈਮੀਨਾਰ ਵਗੈਰਾ ਜਾਂਦੇ ਰਹੀਦਾ।
ਜੇ ਐਨ ਯੂ ਬਹੁਤ ਵੱਡੀ ਯੂਨੀਵਰਸਿਟੀ ਆ ਉਹਦੇ 'ਚ ਤਾਂ।
ਹਾਂਜੀ ਹਾਂਜੀ, ਬਹੁਤ ਵੱਡੀ ਯੂਨੀਵਰਸਿਟੀ, ਉਹਦੇ ਵਿੱਚ ਅਸੀਂ ਦੋ ਦਿਨ ਰਹੇ ਸੀ ਉੱਥੇ।
ਅੱਛਾ।
ਹਾਂਜੀ ਹਾਂਜੀ, ਅਤੇ ਉੱਥੇ ਅਸੀਂ ਕਾਫੀ ਸੱਜਣਾਂ ਨੂੰ ਮਿਲੇ ਹਾਂ, ਕਾਫੀ ਵਿਦਵਾਨ ਲੋਕ ਉੱਥੇ ਆਉਂਦੇ ਆ ਜੇ ਐਨ ਯੂ 'ਚ।
ਹੂੰ। ਹੂੰ।
ਹਾਂ ਅਤੇ
ਮਤਲਬ ਮੋਚੀ ਦਾ ਕੰਮ ਕਰਦੇ ਹੋ ਤੁਸੀਂ ਉਹ ਆਪਦੇ ਪੇਟ ਨੂੰ ਪਾਲਣ ਦੇ ਲਈ, ਤੇ ਰੂਹ ਦੀ ਖੁਰਾਕ ਤੁਹਾਡੀ ਕਿਤਾਬਾਂ ਹੀ ਆ।
ਹਾਂ, ਐਕਚੁਅਲੀ ਸਾਡੇ ਜਿਹੜਾ ਮੁਲਕ ਹੈ ਨਾ ਜੀ, ਇਹਦੇ ਵਿੱਚ ਜਿਹੜੀ ਇੱਕ ਵੱਡੀ ਜਿਹੜੀ ਕਮੀ ਹੈ, ਮੈਂ ਇਹਨੂੰ ਤਰਾਸਦੀ ਵੀ ਕਹਿੰਦਾ ਹੁੰਦਾ ਵੀ ਅਸੀਂ ਬੰਦੇ ਦਾ ਅੰਦਾਜ਼ਾ ਉਹਦੇ ਕੰਮ ਤੋਂ ਲਾਉਂਦੇ ਹਾਂ।
ਹੂੰ। ਹੂੰ। ਆ ਤੁਸੀਂ ਬਹੁਤ ਵੱਡੀ ਗੱਲ ਕੀਤੀ, ਬਿਲਕੁਲ ਠੀਕ ਹੈ।
ਜਿਸ ਵੇਲੇ ਜਿਸ ਵੇਲੇ ਤੁਹਾਨੂੰ ਕੋਈ ਇਹ ਪੁੱਛਦਾ ਵੀ ਤੁਸੀਂ ਕੀ ਕਰਦੇ ਹੋ, ਤਾਂ ਉਹ ਤੁਹਾਡੀ ਇਹ ਪੂਰਾ ਜਿਹੜਾ ਪਰਸਨੈਲਿਟੀ ਆ, ਤੁਹਾਡਾ ਵਿਅਕਤੀਤਵ ਜਿਹੜਾ ਹੈ ਨਾ, ਉਹਨੂੰ ਤੋਲਣਾ ਚਾਹੁੰਦਾ।
ਹੂੰ। ਹੂੰ। ਸਹੀ ਗੱਲ ਹੈ ਤੁਹਾਡੀ।
ਉਹ ਤੋਲਣਾ ਚਾਹੁੰਦਾ ਵੀ ਇਹ ਬੰਦਾ ਜਿਹੜਾ ਕੰਮ ਕਰਦਾ ਹੋਏਗਾ ਇਹ ਉਸੇ ਤਰ੍ਹਾਂ ਦਾ ਹੀ ਹੋਏਗਾ।
ਹਾਂ।
ਹਾਲਾਂਕਿ ਮੇਰੇ ਵਰਗੇ ਕਈ ਹੋਰ ਵੀ ਲਿਖਦੇ ਆ, ਕਵਿਤਾਵਾਂ ਲਿਖਦੇ, ਮੇਰੇ ਤੋਂ ਅੱਛੀ ਵੀ ਲਿਖਦੇ ਆ, ਔਰ ਮੇਰੀ ਇਸ ਕਰਕੇ ਲੋਕਾਂ ਨੂੰ ਇਹ ਟੁੰਬਦੀ ਆ ਵੀ ਇਹ ਥੱਲੇ ਬਹਿ ਕੇ ਕੰਮ ਕਰਨ ਵਾਲਾ ਆਦਮੀ ਪੜ੍ਹੇ ਲਿਖੇ ਜਾਂ ਕਵਿਤਾ ਲਿਖੇ, ਇਹ ਬੜਾ ਮੁਸ਼ਕਿਲ ਜਿਹਾ ਕੰਮ ਆ, ਬਹੁਤ ਅਨੋਖਾ ਕੰਮ ਆ।
ਹੂੰ। ਹੂੰ। ਹੂੰ।
ਇਸ ਕਰਕੇ ਮੈਨੂੰ ਇਹ ਲੱਗਦਾ ਵੀ ਲੋਕਾਂ ਦੇ ਵਿੱਚ ਇਹ ਹੈਰਤ ਦਾ ਜਿਹੜਾ ਸਬੱਬ ਇਹ ਬਣ ਜਾਂਦਾ ਵੀ ਲੋਕ ਇਹ ਬੰਦਾ ਜੁੱਤੀਆਂ ਬਣਾ ਰਿਹਾ, ਨਾਲ ਪੜ੍ਹ ਵੀ ਰਿਹਾ ਅਤੇ ਨਾਲ ਕਵਿਤਾ ਵੀ ਲਿਖ ਰਿਹਾ, ਔਰ ਉਹਦੀ ਕਵਿਤਾ ਜਿਹੜੀ ਆ ਲੋਕ ਪੜ੍ਹ ਵੀ ਰਹੇ ਆ।
ਪੜ੍ਹ ਵੀ ਰਹੇ ਆ, ਹਾਂ।
ਉਹ ਇਸ ਕਰਕੇ ਇਹ ਮੇਰੇ ਖਿਆਲ ਹੈ ਹੈਰਾਨੀ ਜ਼ਿਆਦਾ ਹੁੰਦੀ ਹੈ ਸਾਡੇ ਜਿਹੜੀ ਸਾਡੀ ਕਲਚਰ ਆ ਸਾਡੇ ਮੁਲਕ ਦੀ, ਇਹ ਅੱਜ ਵੀ ਜੋ ਸਦੀਆਂ ਪਹਿਲਾਂ ਸੀ ਅੱਜ ਵੀ ਉਹੀ ਹੈ ਲੋਕਾਂ ਦੀ ਮਾਨਸਿਕਤਾ।
ਹੂੰ।
ਤੁਸੀਂ ਬਾ
ਤੁਸੀਂ ਮਹਿਸੂਸ ਕਰਦੇ ਹੋ ਹੈਗੀ ਹੈ ਅਜੇ ਵੀ ਮਾਨਸਿਕਤਾ ਇਹ ਵਾਲੀ?
ਹਾਂਜੀ, ਬਿਲਕੁਲ ਬਿਲਕੁਲ, ਸੌ ਪਰਸੈਂਟ ਹੈਗੀ ਹੈ ਕਿ ਨਹੀਂ, ਸੌ ਪਰਸੈਂਟ ਮਾਨਸਿਕਤਾ ਹੈਗੀ ਹੈ। ਅਜੇ ਵੀ ਸਾਨੂੰ ਇਸੇ ਕੰਮ ਤੋਂ ਤੋਲਦੇ ਆ ਵੀ ਇਹ ਬੰਦਾ ਕੀ ਕਰ ਰਿਹਾ, ਜੇ ਅੱਛੀ ਪਦਵੀ 'ਤੇ ਆ, ਅੱਛਾ ਕੰਮ ਕਰ ਰਿਹਾ।
ਅੱਛਾ ਜੀ। ਹੂੰ।
ਲੇਕਿਨ ਤੁਸੀਂ ਦੇਖੋਗੇ ਬਾਹਰਲੇ ਮੁਲਕਾਂ ਦੀ ਕਿਸੇ ਵੀ ਕਲਚਰ ਵਿੱਚ ਇਹ ਕਮੀ ਤੁਹਾਨੂੰ ਨਜ਼ਰ ਨਹੀਂ ਆਏਗੀ। ਕੋਈ ਕੀ ਕਰਦਾ, ਕੋਈ ਕੀ ਨਹੀਂ ਕਰ ਰਿਹਾ, ਇਹ ਇਹਦਾ ਕੋਈ ਮਤਲਬ ਉਹਦਾ ਕੋਈ ਲੋਕ ਇਹਦੇ ਮਨ 'ਚ ਕੋਈ ਇਹ ਭਾਵ ਨਹੀਂ ਹੁੰਦਾ ਉਹਦੀ ਪਰਸਨੈਲਿਟੀ ਨਾਲ।
ਹੂੰ। ਤੁਸੀਂ ਜਿਵੇਂ ਤੁਸੀਂ ਤਾਂ ਜਿਵੇਂ ਜੇ ਐਨ ਯੂ ਤੱਕ ਲੈਕਚਰ ਦੇਣ ਲਈ ਗਏ ਹੋ ਜਾਂ ਉੱਥੇ ਕਵਿਤਾਵਾਂ ਪੜ੍ਹੀਆਂ, ਤੁਸੀਂ ਤਾਂ ਫਿਰ ਮਾਣ ਨਾਲ ਦੱਸਦੇ ਹੋ ਵੀ ਮੈਂ ਕੰਮ ਮੋਚੀ ਦਾ ਕਰਦਾ।
ਹਾਂ, ਉਹ ਜਿਹੜੇ ਬੁਲਾਉਂਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਇਹ
ਕਦੀ ਲੁਕਾਉਂਦੇ ਤਾਂ ਨਹੀਂ ਤੁਸੀਂ? ਵੈਸੇ ਪਹਿਲਾਂ ਪਤਾ ਹੁੰਦਾ, ਪਰ ਜਿਹੜੇ ਚਲੋ ਜਿਹੜੇ ਦਰਸ਼ਕ ਸੁਣਨ ਵਾਲੇ ਹੁੰਦੇ ਆ।
ਨਹੀਂ, ਇਸ ਤਰ੍ਹਾਂ ਕੋਈ।